ਗੁੱਛੇ ਬਹੁਤ।
ਪੈ ਗਏ ਆ, ਫਿਲੌਰ ਦੇ ਲਾਗੇ ਆ ਗਏ ਆ, ਪਰ ਮੌਸਮ ਅੱਜ ਬਹੁਤ ਖਰਾਬ ਆ। ਸਵੇਰੇ ਕਣਮਣ ਕਣਮਣ ਜਿਹੀ ਹੋ ਹਟੀ ਆ ਤੇ ਬਸ ਖਿੱਚੀ ਜਾਣਾ ਆਪਾਂ, ਪਹੁੰਚ ਜਾਣਾ ਮਿੰਟੋ ਮਿੰਟੀ ਓਦਾਂ। ਆ ਹੁਣ ਟਾਪ ਤੇ ਜਾ ਰਿਹਾ ਆ ਗੰਨਾ, 300 ਦੇ ਲਾਗੇ ਆ, 300 ਤੋਂ 10-15 ਉੱਪਰ ਹੋ ਸਕਦਾ ਜਾਂ ਥੱਲੇ। ਇਹ ਚੱਕਰ ਇਹ ਪੈਂਦਾ, ਇਸ ਰੋਡ ਤੇ ਘੁੰਮਦਾ ਬਹੁਤ ਆ ਟਰੈਕਟਰ, ਥੋੜ੍ਹਾ ਸਿੰਗਲ ਕਰਕੇ ਹਨਾ, ਉੱਚਾ ਨੀਵਾਂ ਜਿਹਾ, ਹਾਈਵੇ ਤੇ ਨਹੀਂ ਫੇਰ ਫਰਕ ਪੈਂਦਾ। ਲਓ ਵੀ ਚਾਹ ਪਾਣੀ ਲਿਆ ਆ ਪੀ ਮਿੱਤਰੋ, ਤੇ ਬਸ ਬੂਸਟਰ ਲਾ ਲੈਣਾ ਹੁਣ, ਉਹੀ ਆ ਦੂਆ ਬਬਰੇ ਦਾ ਆ। ਆ ਜਾ, ਆ ਜਾ, ਆ ਜਾ ਦੇਖ ਕੇ। ਤੇ ਲੱਗੇ ਆ ਕਿੱਲੀ ਨੱਪਣ ਹੁਣ, ਹੁਣ ਸਿੱਧਾ ਦੋਰਾਹੇ ਜਾ ਕੇ ਰੁਕਣਾ। ਓ ਵਾਹਿਗੁਰੂ। ਤੇ ਬਾਬਾ ਸੁੱਖ ਰੱਖੇ, ਬਸ ਸੁੱਖ ਸਵੀਲੀ ਨੱਪ ਦਈਏ ਕਿੱਲੀ। ਆਹ ਡਰਾਵਾ ਥੱਲੇ ਦੀ ਕਰਨੀ ਆਪਾਂ ਯਾਰ ਮੁੜ ਕੇ। ਉਹ ਸਾਲਾ ਹੈੱਡਫੋਨ ਭੈਣ ਚੋ ਸਾਲਾ ਹਾਲੇ ਮੈਂ ਹੁਣੀ ਲਏ ਆ, ਉਦਣ ਹੀ ਬਚਾ ਆ। ਦੇਖਿਆ, ਹੱਕ ਦੀ ਚੀਜ਼ ਨਹੀਂ ਜਾਂਦੀ ਉਦਾਂ। ਕਿਸੇ ਦਾ ਮਾੜਾ ਨਾ ਕਰੋ ਤੇ ਆਪਣੀ ਰੱਬ ਹੋਣ ਨਹੀਂ ਦਿੰਦਾ। ਹੈੱਡਫੋਨ ਡਿੱਗ ਗਏ, ਹਾਲੇ ਪਰਸੋਂ ਹੀ ਲਿਆਂਦੇ ਨਵੇਂ। ਬਸ ਲੱਗੇ ਆ ਹੁਣ ਤੁਰਨ।
ਬਰਾਊਨ ਮੁੰਡੇ,
ਇੱਧਰ ਫੇਰ ਗੰਨੇ ਦੀ ਭਰੀ ਟਰਾਲੀ ਕਰਕੇ ਸਾਈਡ 'ਚ ਇੱਧਰਲੀ ਬਾਹਰ ਦੀ ਲੰਘਾਉਣਾ ਪੈਂਦਾ, VIP line 'ਚ ਜਿਹਨੂੰ ਕਹਿ ਲੈਂਦੇ ਆ। ਉਧਰ ਫੇਰ ਕੋਠੇ ਜਿਹੇ ਬਹੁਤ ਲਾਗੇ ਆ, ਗੰਨੇ ਫਸ ਸਕਦੇ ਆ। ਤੇ ਆਹ ਤਾਂ ਹੁਣ ਕੁਛ ਵੀ ਨਹੀਂ, ਪਹਿਲਾਂ ਇੱਥੇ ਬਹੁਤ ਵੱਡੇ ਵੱਡੇ ਹੰਪ ਲਾਏ ਹੁੰਦੇ ਸੀਗੇ, ਉਦੋਂ ਅਸੀਂ ਫੇਰ ਆਪਾਂ ਫੱਟੇ ਬਣਾਏ ਹੁੰਦੇ ਸੀਗੇ ਵਿੱਚ, ਹੈਂਪਰਾਂ ਦੇ ਵਿੱਚ ਏਦਾਂ ਰੱਖ ਕੇ ਉੱਪਰ ਦੀ ਫੇਰ ਟਾਇਰ ਲੰਘ ਜਾਂਦਾ ਸੀ। ਬਸ ਹੁਣ ਆਪਾਂ ਇੱਧਰਲੇ ਪਾਸੇ ਲਾ ਲੈਣਾ ਬੰਨੀ ਦੇ ਨਾਲ, ਸਾਰਾ ਲੁਧਿਆਣਾ ਲੰਘ ਕੇ ਇੱਧਰਲੇ ਪਾਸਿਓਂ। ਸਾਰਾ ਲੁਧਿਆਣਾ ਹੁਣ ਇੱਧਰਲੇ ਪਾਸੇ ਜਾਣਾ ਆਪਾਂ। ਲਾਡੋਵਾਲ ਵਾਲਾ ਪੁਲ ਆ ਮਿੱਤਰੋ, ਤੀਆ ਹਾਈ ਆ। ਐਨ ਜਾਣੀ ਕਿ ਥੋੜ੍ਹਾ ਜਿਹਾ ਮੂਹਰੇ ਅੱਗੇ ਉਹ ਟਰਾਲੀ ਕਰਕੇ ਰੌਲ ਕੀਤਾ। ਐਨ ਏਦਾਂ ਰੇਸ ਵੀ ਫੜਦਾ ਪੂਰਾ ਐਨ। ਤੀਏ ਹਾਈ 'ਚ ਵਧੀਆ ਲੈ ਕੇ ਚੜ੍ਹ ਜਾਂਦਾ ਐ ਨਜ਼ਾਰੇ ਨਾਲ, ਕਿਉਂਕਿ ਇਹਦਾ ਵੀ ਚੌਥਾ ਗੇਅਰ ਦੀ ਗਰਾਰੀ ਪਾਈ ਕਰਕੇ ਤੇ ਟਾਪ ਕਰੀ ਉਹਦਾ ਲਾਇਆ ਨਹੀਂ, ਪਰ ਉਹ ਟਾਪ ਵੱਡਾ ਵੀ ਬਹੁਤ ਹੋ ਜਾਂਦਾ ਇਹਦਾ। ਏਦਾਂ ਆ ਵੀ ਦੇਖੋ ਹੁਣ ਜਿੱਦਾਂ ਇਹ 1300-1400 RPM ਤੇ ਆ, ਰੋਡ ਪੱਧਰਾ ਆ, ਗਰਾਰੀ ਬਦਲਣ ਦਾ ਜਾਣੀ ਕਿ ਇੰਨਾ ਕੁ ਫਰਕ ਪੈ ਜਾਂਦਾ ਵੀ 35-40 ਕੁ ਦੀ ਰੇਸ ਤੇ ਆ ਦੇਖੋ ਏਦਾਂ ਆਪਣੇ ਆਪ 1200-1300 RPM ਤੇ। ਇਹਦੇ ਨਾਲ ਫੇਰ ਇਹਦੀ ਐਵਰੇਜ ਜਿਹੜੀ ਆ ਜਿੱਦਾਂ ਬਹੁਤ ਜ਼ਿਆਦਾ ਬਣਦੀ ਆ, ਕਿਉਂਕਿ ਇੰਜਨ ਸਲੋ ਆ, ਤੋਰਾ ਵੱਧ ਆ। ਤੇ ਹੁਣ 35, 34, 35 ਕੁ ਦੀ ਸਪੀਡ ਤੇ ਜਿੱਦਾਂ ਮੋਬਾਈਲ ਦੂਜੇ ਤੇ ਕੱਢ ਕੇ ਦੇਖਿਆ ਤੇ ਜਾਂਦਾ ਆ ਸਿਰਫ 1300-1400 RPM ਤੇ। ਜੇ ਉਹੀ ਆਮ ਸਿੰਪਲ ਟਰੈਕਟਰ ਹੋਵੇ, ਉਹਨੇ 2100-2200 RPM ਤੇ ਇੰਨਾ ਤੁਰਨਾ ਆ। ਉਹਦੇ ਨਾਲ ਫਿਰ ਇੰਜਨ ਦੇ RPM ਵੱਧ ਜਾਂਦੇ ਆ, ਟਰੈਕਟਰ ਆਪਣੇ ਆਪ ਹੀ ਤੇਲ ਜ਼ਿਆਦਾ ਖਾਂਦਾ ਆ। ਤੇ 300, 375, 425 ਤੱਕ ਵੀ ਟਾਪ ਗੇਅਰ ਵਧੀਆ ਚੱਕ ਲੈਂਦਾ ਐਨ। ਇਹ ਜਿਹੜੇ ਆ ਰੀਨਿਊ ਕਾਪੀਆਂ ਹੁੰਦੀ ਆ, ਉਹ ਆ ਗੱਡੀਆਂ। ਇਹ ਫਰਕ ਆ ਗਰਾਰੀ ਜਿੱਦਾਂ ਚੇਂਜ ਕਰਨ ਦਾ। ਆ 1200-1300 ਦੇ ਆ ਦੇਖੋ, 35, 30-35 ਦੀ ਸਪੀਡ ਤੇ ਨੱਠਾ ਜਾਂਦਾ ਐ ਟਿਕ ਕੇ ਹੌਲੀ ਹੌਲੀ।
ਜਿੱਦਾਂ ਮੇਰਾ ਭਰਾ ਇੱਕ ਕਹਿੰਦਾ ਵੀ ਭਾਜੀ ਗੰਨਿਆਂ ਦਾ ਗੇੜਾ ਲਾਇਓ ਇੱਕ, ਵੀ ਇਹਦੀ ਮਾੜੀ ਪਾਵਰ ਚੈੱਕ ਕਰਾਇਓ। ਤੇ ਤੀਏ ਹਾਈ ਦੇ ਵਿੱਚ ਜਿੰਨੇ ਵੀ ਪੁਲ ਆ ਸਾਰੇ, ਲਾਡੋਵਾਲ ਵਾਲਾ, ਆਪਣੇ ਜਲੰਧਰ ਬਾਈਪਾਸ ਵਾਲਾ, ਤੇ ਆਹ ਆਪਣੇ ਸਮਰਾਲਾ ਪੁਲ ਆ, ਮੂਹਰੇ ਓਸਵਾਲ ਵਾਲਾ ਪੁਲ ਆ, ਤੀਏ ਹਾਈ 'ਚ ਟਰੈਕਟਰ ਸਾਰੇ ਪੁਲ ਚੜ੍ਹਦਾ। ਆਹ ਟਾਪ ਲਾਇਆ ਆ, ਤੀਆ ਲੱਗ ਗਿਆ। RPM ਵੀ ਯਾਨੀ ਕਿ ਬਹੁਤ 100, 100, 150 ਡ੍ਰੌਪ ਕਰਦਾ ਬਸ। ਤੀਏ ਹਾਈ 'ਚ ਐਨ ਵਧੀਆ ਚੜ੍ਹ ਜਾਂਦਾ। ਇਹ ਆ ਵੀ ਉੱਪਰ ਜਾ ਕੇ ਥੋੜ੍ਹੀ ਜਿਹੀ ਰੇਸ ਡਾਊਨ ਕਰਨ ਲੱਗ ਪਈਦਾ, ਫੇਰ ਤਾਂ ਥੋੜ੍ਹਾ ਰਿਲੈਕਸ ਜਿਹਾ ਹੋ ਜਾਂਦਾ, ਨਹੀਂ ਤਾਂ ਉੱਥੇ ਅੜਿਆ ਰਹਿੰਦਾ। ਦੇਖੋ ਜਿੱਦਾਂ ਹੁਣ ਤੋਰਾ ਬਣਿਆ ਆ, ਮਾੜਾ ਮਾੜਾ ਪੈਰ ਚੱਕੀ ਜਾਣਾ, RPM drop ਕਰੀ ਜਾਣੇ ਜਿੱਦਾਂ ਆਪ। ਤੇ ਉੱਪਰ ਜੇ ਆ ਗਿਆ ਤੇ ਫੇਰ ਬੜਾ ਜ਼ੋਰ ਨਹੀਂ ਲੱਗਦਾ ਉਹਦਾ। ਸਾਰੇ ਪੁਲ ਜਿੰਨੇ ਵੀ ਤਕਰੀਬਨ ਹੈ, ਛੋਟਾ ਵੱਡਾ, ਸਾਰੇ ਤੀਏ ਹਾਈ 'ਚ ਚੜ੍ਹੀ ਜਾਂਦਾ। ਇਹ ਓਸਵਾਲ ਵਾਲਾ ਆ ਗਿਆ ਪੁਲ, ਜਾਣੀ ਕਿ ਇਹ ਵੀ ਜਿੱਦਾਂ ਆਪਣੇ ਜਲੰਧਰ ਬਾਈਪਾਸ ਵਾਲਾ ਤੇ ਲਾਡੋਵਾਲ ਵਾਲਾ ਵੀ ਇੱਕਦਮ ਕਾਫੀ ਉਚਾਈ ਤੇ ਆ, ਤੇ ਆਪਾਂ ਤੀਏ ਹਾਈ 'ਚ ਹੀ ਛੱਡਣਾ ਇੱਥੇ ਵੀ। ਤੇ ਇਹ ਤੋਂ ਬਾਅਦ ਚ ਤਾਂ ਫਿਰ ਸਾਰੇ ਨਾਰਮਲ ਹੀ ਆ, ਇੱਕ ਦੋਰਾਹੇ ਵਾਲਾ ਹੀ ਆ। ਚੜ੍ਹ ਗਿਆ, ਚੜ੍ਹ ਗਿਆ, ਚੜ੍ਹ ਗਿਆ।
ਲਓ ਵੀ ਚੜ੍ਹ ਗਿਆ। ਇੱਥੇ ਕੁ ਆ ਕੇ ਫੇਰ ਤਾਂ ਰੇਸ ਥੋੜ੍ਹਾ ਪੈਰ ਚੱਕਣ ਲੱਗ ਪਈਦਾ ਵੀ, ਨਹੀਂ ਤਾਂ ਫੇਰ ਉਹ ਥੋੜ੍ਹਾ ਲੋਡ ਜੇ ਤੇ ਰਹਿੰਦਾ ਉੱਥੇ ਇੱਕ ਥਾਂ। ਏਦਾਂ ਚਾਲ ਜਿਹੀ ਬਣੀ ਹੁੰਦੀ ਆ, ਥੋੜ੍ਹੀ ਥੋੜ੍ਹੀ ਰੇਸ ਘਟਾਈ ਜਾਓ, ਫੇਰ ਰਿਲੈਕਸ ਜਿਹਾ ਹੋ ਕੇ ਚੜ੍ਹ ਜਾਂਦਾ। ਤਕਰੀਬਨ ਜਿੰਨੇ ਵੀ ਪੁਲ ਆ, 300 ਯਾਨੀ ਕਿ ਗੰਨਾ ਹੋਊਗਾ ਆਪਣਾ, 850 ਭਰੀ ਸੀ, 300 ਤੋਂ ਯਾਨੀ ਕਿ 2-4 ਕੁਇੰਟਲ ਉੱਪਰ ਵੀ ਹੋ ਸਕਦਾ, ਥੱਲੇ ਵੀ ਹੋ ਸਕਦਾ ਆ। ਅੱਵਲ ਉੱਪਰ ਹੀ ਹੋਣਾ, ਕਿਉਂਕਿ ਜੇ 38 ਕਿਲੋ ਦੀ ਵੀ ਭਰੀ ਆ ਤਾਂ 312 ਕੁ ਕੁਇੰਟਲ ਬਣਦਾ। ਤੇ ਇੰਨਾ ਗੰਨਾ ਲੈ ਕੇ ਜਿੱਦਾਂ ਤੀਏ ਹਾਈ ਚ ਐਨ ਸਾਰੇ ਪੁਲ ਪੁਲ ਚੜ੍ਹੀ ਜਾਂਦਾ, ਟਾਪ ਹੋਏ ਉਤਰਦੇ ਨੂੰ ਨਾਲ ਹੀ ਟਾਪ ਲਾ ਦਈਦਾ। ਵੀ ਮੀਡੀਅਮ ਮੂਡੀਅਮ ਵਾਲਾ ਕੰਮ ਨਹੀਂ ਯਾਨੀ ਕਿ। ਤੇ ਚੌਥੇ ਗੇਅਰ 'ਚ ਕਦੀ ਤਾਂ ਨਹੀਂ ਆਪਾਂ ਦੇਖਿਆ, ਕਿਉਂਕਿ ਇਹਦੀ ਫੇਰ ਗਰਾਰੀ ਦਾ ਤੋਰਾ ਜ਼ਿਆਦਾ ਵੱਧ ਜਾਂਦਾ ਇੱਕਦਮ। ਸੋ ਬਸ ਹੁਣ ਲੁਧਿਆਣਾ ਲੰਘ ਚੱਲੇ ਆ। ਆਖਰੀ ਪੁਲ ਸੀ ਵੱਡਾ, ਹੁਣ ਇਹ ਤੋਂ ਬਾਅਦ ਚ ਤਾਂ ਨਾਰਮਲ ਹੀ ਆ। ਹੁਣ ਆ ਜਿੱਦਾਂ ਟਾਪ 'ਚ ਵੀ ਚੜ੍ਹੀ ਜਾਣਾ ਵਿੱਚ ਵਿੱਚ ਜਿੱਦਾਂ। ਤੇ ਲੁਧਿਆਣਾ ਲੰਘ ਗਏ ਆ। ਤੇ ਇੱਕ ਗੱਲ ਹੋਰ ਆ ਮਿੱਤਰੋ, ਪਤਾ ਨਹੀਂ ਵੀ ਅੱਜ ਤੋਂ ਜਿੱਦਾਂ 5-7 ਸਾਲ ਪਹਿਲਾਂ ਇੱਦਾਂ ਟਰਾਲੀਆਂ ਲੈ ਕੇ ਜਾਣਾ ਜਾਂ ਉੱਦਾਂ ਵੀ ਇਸ ਰੋਡ ਤੇ, ਕਿਉਂਕਿ ਆਪਣੇ ਫਿਲੌਰ ਇਹ ਲੋਕਲ ਰੋਡ ਆ ਦਿੱਲੀ ਅੰਮ੍ਰਿਤਸਰ, ਤੇ ਉਦੋਂ ਇੱਦਾਂ ਟ੍ਰੈਫਿਕ ਬਹੁਤ ਘੱਟ ਹੁੰਦਾ ਸੀ। ਹੁਣ ਤਾਂ ਦੇਖੋ ਪਤਾ ਨਹੀਂ ਲਾਈਨਾਂ ਦਾ ਲਾਈਨ ਟੁੱਟਦੀ ਦੀ ਨਹੀਂ, ਪਤਾ ਨਹੀਂ ਇੰਨਾ ਗੱਡਖਾਨਾ ਕਿੱਥੋਂ ਆਇਆ। ਮਤਲਬ ਕਿ ਵੀ ਜਿੱਦਾਂ ਅੱਗੇ ਜੇ ਕਿਸੇ ਨੇ ਸੜਕ ਵੀ ਇੱਦਾਂ ਕ੍ਰਾਸ ਕਰਨੀ, ਭਾਵੇਂ ਪੰਜ ਸੱਤ ਵਾਰੀ ਲਗਾਤਾਰ ਐਂ ਕਰੀ ਆ, ਕਾਲਜ ਪੜ੍ਹਦੇ ਹੁੰਦੇ ਸੀ ਇੱਥੇ ਫਿਲੌਰ, ਪਰ ਹੁਣ ਤਾਂ ਦੇਖੋ ਗੱਡੀ ਨਾਲ ਗੱਡੀ ਜੁੜੀ ਆਉਂਦੀ ਆ ਵੀ ਬੰਦੇ ਨੇ ਇੱਧਰ ਉੱਧਰ ਨੂੰ ਵੀ ਲੈ ਕੇ ਜਾਣਾ ਹਨਾ। ਤੇ ਬਹੁਤ ਟ੍ਰੈਫਿਕ ਆ ਹੁਣ ਰੋਡ ਤੇ, ਬਹੁਤ ਜਾਣੀ ਕਿ ਆਵਾਜਾਈ ਹਰੇਕ ਰੋਡ ਕੋਈ ਵੀ ਆ। ਆਹ ਲਓ ਜੀ ਤੀਜਾ। ਤੇ ਆਹ ਦੇਖੋ ਕਿੱਦਾਂ ਐਨ ਥੱਲੇ ਜੀ ਤਾਂ ਜਾਣ ਵਾਲਾ ਕੰਮ ਹੀ ਹੈ ਨਹੀਂ, ਇੰਨੀ ਆਵਾਜਾਈ ਹੋਈ ਆ ਥੱਲੇ ਜੀ, ਅੱਗੇ ਥੱਲੇ ਥੱਲੇ ਲੈ ਜਾਣਾ। ਹੁਣ ਮੂਹਰਿਓਂ ਵੀ ਆਹ ਦੇਖੋ ਭਰਿਆ ਪਿਆ। ਸੋ ਇਹਦੇ ਕਰਕੇ ਆਪਾਂ ਉੱਪਰ ਦੀ ਪੁਲਾਂ ਤੇ ਹੀ ਜਾਈਦਾ। ਖੰਨੇ ਦੇ ਵਿੱਚ ਐਂਟਰ ਹੋ ਗਏ ਆ। ਤੇ ਬਸ ਹੁਣ ਆਹ ਇੱਕ ਪੁਲ ਛੱਡ ਕੇ ਦੂਜੇ ਪੁਲ ਤੋਂ ਆਪਾਂ ਮੁੜ ਜਾਣਾ ਮਿੱਲ ਵੱਲ ਨੂੰ। ਮੈਕਸੀਮਮ 20-25 ਮਿੰਟ ਲੱਗਣੇ ਹੋਰ, ਪਹੁੰਚ ਜਾਣਾ ਫਿਰ ਆਪਾਂ। ਬਹੁਤ ਰੋਡ ਖਰਾਬ ਆ ਥੱਲੇ। ਓ ਓ ਬਸ ਅਮਲੋਹ ਵਾਲੇ ਰੋਡ ਤੇ ਲੱਗੇ ਆ ਚੜ੍ਹਨ ਤੇ ਅੱਧ 15-20 ਮਿੰਟਾਂ ਦੀ ਮਿੱਲ ਦੇ ਮੂਹਰੇ ਲੱਗ ਜਾਣਾ ਆਪਾਂ। ਬਾਬੇ ਦੀ ਕਿਰਪਾ ਨਾਲ ਪਹੁੰਚ ਗਏ ਆ ਆਪਾਂ ਮਿੱਲੇ। ਤੇ ਹੋਣ ਲੱਗੀ ਆ ਹੁਣ ਐਂਟਰੀ। ਇੱਥੇ ਗੇਟ ਤੇ ਆਪਣੀ ਪਈ ਆ ਪਰਚੀ ਭਾਜੀ, ਜਿੱਦਾਂ ਗੇਟ ਤੇ ਰੱਖ ਦਿੰਦੇ ਹੁੰਦੇ ਆ। ਉਹ ਦੇਖਦੇ ਆ ਵੀ ਕਿੰਨਾ ਕੁ ਰਸ਼ ਆ।
ਬਸ ਇੱਥੇ ਆਪਣੀ ਜਿੱਦਾਂ ਹੁਣ ਏਦਾਂ ਐਂਟਰੀ ਹੋ ਜਾਂਦੀ ਆ, ਪਰਚੀ ਪਈ ਆ ਜਿੱਦਾਂ ਮਤਲਬ ਕਿ ਇੱਥੇ ਭਾਜੀ ਨੇ ਪਹਿਲਾਂ ਜਿੱਦਾਂ ਰੱਖਤੀ ਸੀ। ਸੋ ਹੁਣ ਦੇਖਦੇ ਆ ਕਿਹੜੀ ਲਾਈਨ 'ਚ ਜਾ ਕੇ ਟਰਾਲੀ ਲੱਗਦੀ ਆ। ਇਸ ਲਾਈਨ 'ਚ ਲੱਗਣੀ ਆ। ਇਹਦਾ ਇਹ ਬੈਨੀਫਿਟ ਆ ਆਪਾਂ ਨੂੰ ਵੀ ਇੱਧਰ ਢਾਬੇ ਢੂਬੇ ਸਾਰਾ ਕੁਝ ਨੇੜੇ ਆ, ਪਰ ਜੇ ਕਿਤੇ ਦੂਰ ਲਾ ਤੀ ਫੇਰ ਕੰਮ ਬਹੁਤ ਟਾਈਟ ਹੋਣਾ ਸੀ। ਲਾਸਟ ਲਾਈਨ 'ਚ ਆ, ਮਗਰ ਮੈਨੂੰ ਲੱਗਦਾ ਇੱਕ ਅੱਧੀ ਟਰਾਲੀ ਸ਼ਾਇਦ ਹੀ ਲੱਗੂਗੀ, ਨਹੀਂ ਤਾਂ ਆਪਾਂ ਹੀ ਆ ਇੱਥੇ। ਲਓ ਜੀ, ਪਹੁੰਚ ਗਏ ਆ, ਲੱਗੀ ਆ ਲਾਈਨ 'ਚ ਟਰਾਲੀ ਲੱਗਣ ਤੇ ਏਦਾਂ ਲਾਈਨਾਂ ਲੱਗੀਆਂ ਬਸ ਸਾਰੀਆਂ। ਟਰਾਲੀ ਲੱਗ ਗਈ ਆਪਣੀ ਲਾਈਨ ਦੇ ਵਿੱਚ। ਏਦਾਂ ਵੀ ਆਹ ਇੱਕ ਬੈਨੀਫਿਟ ਹੋ ਗਿਆ ਅੱਜ ਵੀ ਆਹ ਜਿੱਦਾਂ ਬਿਲਕੁਲ ਮੋਢੇ ਇੱਧਰ ਕੰਟੀਨ 'ਚ ਜਾਣਾ ਹੋਵੇ ਜਾਂ ਕਿਤੇ ਦੂਏ ਪਾਸੇ ਜਾਣਾ ਹੋਵੇ ਆਪਣੇ ਢਾਬੇ ਢੂਬੇ ਤੇ ਜਾਂ ਬਾਹਰ, ਸੋ ਬਿਲਕੁਲ ਨੇੜੇ ਆ। ਕਿਉਂਕਿ ਕਈ ਵਾਰੀ ਜਿੱਦਾਂ ਉਹ ਪਰਲੀਆਂ ਲਾਈਨਾਂ 'ਚ ਜਦੋਂ ਮੂਹਰੇ ਜਾ ਕੇ ਲੱਗੀ ਹੁੰਦੀ ਆ, ਫਿਰ ਉੱਧਰੋਂ ਕਾਫੀ ਬਾੜ ਤੋਂ ਦੂਰੋਂ ਤੁਰ ਕੇ ਆਉਣਾ ਪੈਂਦਾ ਆ। ਸੋ ਬਿਲਕੁਲ ਨਾਲ ਹੀ ਆ ਤੇ ਰਸ਼ ਉੱਦਾਂ ਕਾਫੀ ਆ। ਸੋ ਦੇਖਦੇ ਆ ਹੁਣ, ਮੈਨੂੰ ਲੱਗਦਾ 24 ਘੰਟੇ ਬਾਅਦ ਕੱਲ੍ਹ ਨੂੰ ਵਾਰੀ ਆਊਗੀ। ਬਸ ਹੁਣ ਐਨ ਲਾ ਕੇ ਟਿਕਾਣੇ ਤੇ ਮੰਜੀ ਸੱਟ ਕੇ ਓਕੇ ਆ ਰਿਪੋਰਟ। ਤੇ ਬਾਕੀ ਹਲੇ ਦੇਖਦੇ ਆ, ਜਿੱਦਾਂ ਜੇ ਦੋ ਚਾਰ ਟਰਾਲੀਆਂ ਹੋਰ ਆ ਗਈਆਂ ਹਨਾ, ਫਿਰ ਉੱਧਰ ਲਾਈਨ ਜੇ ਸ਼ੁਰੂ ਹੋ ਗਈ, ਉਹ ਥੋੜ੍ਹੀ ਜਿਹੀ ਉਨੀ ਫਿਰ ਪਿੱਛੇ ਚੱਲ ਜਾਂਦੀ ਆ। ਸੋ ਇੱਧਰ ਆਉਣਾ ਆਉਣਾ ਨੇੜੇ ਹੋ ਜਾਂਦਾ। ਤੇ ਏਦਾਂ ਬਈ ਮਿੱਤਰੋ, ਬਾਕੀ ਜਿੱਦਾਂ ਮੇਰੇ ਭਰਾ ਜਿਹੜੇ ਕਹਿੰਦੇ ਸੀ ਵੀ ਟਰੈਕਟਰ ਦੇ ਵੀ ਗੇੜਾ ਇੱਕ ਗੰਨਿਆਂ ਦਾ ਲਾਓ ਭਾਜੀ ਠੋਕ ਕੇ ਤੇ ਦਿਖਾ ਲਿਓ ਵੀ ਪੁਲ ਪੁਲ ਤੇ, ਸੋ ਤੁਸੀਂ ਦੇਖ ਹੀ ਲਿਆ, ਯਾਨੀ ਕਿ ਇਹ ਆ ਵੀ ਚੱਲ ਜੋ ਆਪਾਂ ਇਹਦਾ ਕੀਤਾ ਉਸ ਹਿਸਾਬ ਨਾਲ ਬਹੁਤ ਵਧੀਆ ਇਹਦੀ ਪਰਫਾਰਮੈਂਸ ਆ। ਤੇਲ ਦਾ ਖਰਚਾ ਵੀ ਠੀਕ ਆ, ਜਿੱਦਾਂ ਇੰਨਾ ਨਹੀਂ ਹੈਗਾ, ਮਤਲਬ ਕਿ ਆ ਦੇਖੋ ਸੂਈ ਨਾਲ ਹੀ ਆ, ਮਤਲਬ ਕਿ ਹੋਰ ਏਦਾਂ ਵੀ ਯਾਨੀ ਕਿ ਹੋਰ 10-15 ਮਿੰਟ ਯਾਨੀ ਕਿ ਜੇ ਚੱਲ ਗਿਆ ਫਿਰ ਥੱਲੇ ਟੁੱਟਣ ਵਾਲੀ ਆ, ਕਿਉਂਕਿ ਸਾਰਿਆਂ ਨੂੰ ਪਤਾ ਹੀ ਆ Holland ਦੀ ਵੀ ਉੱਪਰੋਂ ਜਦੋਂ ਯਾਨੀ ਕਿ ਉੱਪਰ ਹੀ ਟਿਕੀ ਰਹਿੰਦੀ ਆ ਪਹਿਲਾਂ, ਹੌਲੀ ਹੌਲੀ ਜਦੋਂ ਉੱਪਰੋਂ ਇੱਕ ਵਾਰੀ ਹਿੱਲ ਗਈ ਵੀ ਫੇਰ ਏਦਾਂ ਯਾਨੀ ਕਿ ਥੱਲੇ ਨੂੰ ਹੀ ਆਉਂਦੀ ਆ। ਤੇ ਯਾਨੀ ਕਿ ਇੱਕ ਗੇੜੇ ਨਾਲ ਪੂਰੇ ਨਾਲ ਮੁੜ ਜਾਂਦਾ, ਟੈਂਕੀ ਨਾਲ ਬਚਦਾ ਹੀ ਆ ਤੇਲ ਵਿੱਚ, ਏਦਾਂ ਨਹੀਂ ਵੀ ਯਾਨੀ ਕਿ ਪਾਉਣਾ ਪੈਂਦਾ। ਤੇ ਜਿੱਦਾਂ ਜੇ ਜਿੰਨਾ ਯਾਨੀ ਕਿ ਜੇ 300 ਆ, 305, 10 ਜਾਂ 5-7 ਘੱਟ ਹੋਊਗਾ ਯਾਨੀ ਕਿ, ਤੇ ਐਨ ਵਧੀਆ ਟਰੈਕਟਰ 325, 350 ਤੱਕ ਵੀ ਐਨ ਤੇਜ਼ ਚੜ੍ਹਦਾ ਆਉਂਦਾ, ਵਧੀਆ ਜ਼ੋਰ ਮਾਰਦਾ। ਤੇ ਸੋ ਮਿਲਦੇ ਆ ਚਲੋ ਏਦਾਂ ਹੀ ਹੋਰ ਅਗਲੀ ਵੀਡੀਓ ਤੇ। ਧੰਨਵਾਦ ਮੇਰੇ ਸਾਰੇ ਭਰਾਵਾਂ ਦਾ। ਲਓ ਜੀ, ਟਰਾਲੀ ਲੱਗ ਗਈ ਆਪਣੇ ਮਗਰ, ਓਕੇ ਆ ਰਿਪੋਰਟ। ਬਸ ਸਹੀ ਆ। ਸੋ ਮਿਲਦੇ ਆ ਹੋਰ ਅੱਗੇ ਏਦਾਂ ਹੀ ਵੀਡੀਓ ਤੇ।